ਲੋਕਾਂ ਦੇ ਫਤਵੇ ਨੂੰ ਅਸੀਂ ਖੜੇ ਮੱਥੇ ਸੋ ਮਾਈਕ ਉੱਪਰ ਕਰੋ ਬਹੁਤ ਬੜੀਆ ਇਲੈਕਸ਼ਨ ਲੜਿਆ ਸਾਰੀ ਪਾਰਟੀ ਨੇ ਅੱਛਾ ਇਲੈਕਸ਼ਨ ਲੜਿਆ ਮੇਰੇ ਲੀਡਰ ਸਹਿਬਾਨਾਂ ਨੇ ਮੇਰੇ ਵਰਕਰਾਂ ਨੇ ਔਰ ਲੋਕਾਂ ਨੇ ਵੀ ਖੂਬ ਸਾਥ ਔਰ ਪਿਆਰ ਦਿੱਤਾ ਕਿਸੇ ਵਾਸਪਾਸਿਓ ਕੋਈ ਕਮੀ ਇਸ ਇਲੈਕਸ਼ਨ ਦੀ ਹਾਰ ਦੀ ਸਾਰੀ ਜ਼ਿੰਮੇਵਾਰੀ ਸਿਰਫ ਤੇ ਸਿਰਫ ਮੇਰੀ ਇਹ ਤੇ ਕਮੀ ਹੋਊਗੀ ਅਸੀਂ ਅੱਗੋਂ ਆਉਣ ਵਾਲੇ ਟਾਈਮ ਚ ਦੂਰ ਕਰਾਂਗੇ ਪਰ ਜਿੱਥੇ ਲੋਕਾਂ ਵੱਲੋਂ ਪਿਆਰ ਮਿਲਿਆ ਸਾਥ ਮਿਲਿਆ ਤੇ ਮੇਰੇ ਵਰਕਰਾਂ ਨੇ ਮਿਹਨਤ ਕੀਤੀ ਇਸ ਬਾਅਦ ਇਲੈਕਸ਼ਨ ਸਰਕਾਰ ਦੇ ਖਿਲਾਫ ਜਾ ਕੇ ਵੀ ਉਹ ਕਾਬਲੇ ਤਰੀਕ ਚ ਅੰਦਰ ਹੁਣ ਕਾਫੀ ਦੇਰ ਤੋਂ ਬੈਠੀ ਹੂੰ ਕਮੀਆਂ ਤੇ ਗੱਲ ਮਾ ਰਹੇ ਹਾਂ ਅਸੀਂ ਤੇ ਇਲੈਕਸ਼ਨ ਰਿਜ਼ਲਟ ਤੋਂ ਕਮੀਆਂ ਕਮੀਆਂ ਕੀ ਹੈ ਬਹੁਤ ਸਰਕਾਰ ਦੀ ਸਟਰੈਂਥ ਹੈ ਅਗਰ ਤੁਸੀਂ ਉਹਨੂੰ ਪਰਚੋਲ ਕਰੋਗੇ ਤੁਹਾਨੂੰ ਆਪੇ ਪਤਾ ਚੱਲ ਜਾਏਗਾ ਤੁਹਾਨੂੰ ਕੀ ਕੁਝ ਲੱਗਦਾ ਤੁਹਾਨੂੰ ਕਿ ਕਿੱਥੇ ਕਿੱਥੇ ਚੀਜ਼ਾਂ ਹੋਰ ਸੁਧਾਰੀਆਂ ਜਾ ਸਕਦੀਆਂ ਨੇ ਮੈਂ ਤੁਹਾਨੂੰ ਕਿਹਾ ਵੀ ਸਰਕਾਰ ਦੀ ਸਟਰੈਂਥ ਕਿੱਥੇ ਹੈ ਸਰਕਾਰ ਹੂੰ ਤੇ ਤਾਕਤ ਕਿੱਥੇ ਹੈ ਜਦੋਂ ਤੁਸੀਂ ਰਿਜ਼ਲਟ ਨੂੰ ਖੋਲ ਕੇ ਪੜੋਗੇ ਤੁਹਾਨੂੰ ਆਪ ਸਭ ਨੂੰ ਅਸਲ ਅੱਛਾ ਤੁਹਾਨੂੰ ਲੱਗਦਾ ਕਿ ਜੇਕਰ ਅਸੀਂ ਗੱਲ ਕਰੀਏ ਜਿਹੜੀ ਜਿੱਤ ਹਾਸਲ ਜਿੱਥੋਂ ਹੋਈ ਹੈ ਉੱਥੇ ਸਰਕਾਰ ਦੀ ਸਟਰੈਂਥ ਹੈ ਉਹੋ ਕੈਂਡੀਡੇਟ ਦੀ ਸਟਰੈਂਥ ਨਹੀਂ ਹੈ ਮੈਂ ਤੁਹਾਨੂੰ ਫੇਰ ਕਹਿ ਰਿਹਾ ਬਾਰ ਬਾਰ ਮੈਨੂੰ ਜ਼ਿਆਦਾ ਕਹਿਣਾ ਚੰਗਾ ਨਹੀਂ ਸਮਝਦਾ ਮੈਂ ਕਿਸੇ ਤੇ ਲਾਉਂਦਾ ਨਹੀਂ ਕਿਉਂਕਿ ਅਸੀਂ ਹਾਰੇ ਹਾਂ ਸਾਡੀ ਮੋਰਲ ਅਥਾਰਟੀ ਨਹੀਂ ਹੈ ਪਰ ਜਦੋਂ ਤੁਸੀਂ ਆਪ ਬੈਠ ਕੇ ਸਾਰੇ ਇਲੈਕਸ਼ਨ ਦਾ ਰਿਜ਼ਲਟ ਬੂਥ ਵਾਈਜ਼ ਦੇਖੋਗੇ ਤੁਹਾਨੂੰ ਆਪ ਸਮਝ ਆ ਜਾਏਗਾ ਕਿ ਸਰਕਾਰ ਕਿਦਾਂ ਜਿੱਤ ਗਈ ਵਿਰੋਧੀ ਨੇ ਬਹੁਤ ਇੰਪੋਰਟੈਂਟ ਰੋਲ ਉੱਤੇ ਵਿਰੋਧੀ ਤੇ ਦਾ ਨਾ ਕਾਂਗਰਸ ਦੇ ਵਿੱਚ ਕੋਈ ਦੁਪੰਦੀ ਨਹੀਂ ਸੀ ਸਾਰਿਆਂ ਨੇ ਸਾਥ ਦਿੱਤਾ ਜਿਨ੍ਹਾਂ ਜਿਨ੍ਹਾਂ ਦੇ ਸਕੇ ਜਿਨ੍ਹਾਂ ਦੀਆਂ ਡਿਊਟੀਆਂ ਲੱਗੀਆਂ ਹੋਈਆਂ ਸੀ ਕਿ ਦਿਨ ਰਾਤ ਉਹਨਾਂ ਨੇ ਕੰਮ ਕਰਿਆ ਕਿਸੇ ਤੇ ਕੋਈ ਕੋਈ ਮੈਂ ਦੋਸ਼ ਨਹੀਂ ਲਗਾ ਕਾਂਗਰਸ ਦੀ ਸਟਰੰਥ ਕਿ ਬਣੂਗਾ ਗਾਰਾ ਜਰੀ ਬਹੁਤ ਲੀਡਰਾਂ ਦੀ ਕਾਂਗਰਸ ਬਹੁਤ ਤਕੜੀ ਹੈ ਔਰ ਬਿਲਕੁਲ ਜੁਨਾਈਟਡ ਹੈ ਆਉਣ ਵਾਲੇ ਟਾਈਮ ਦੇ ਤੁਸੀਂ ਇਹ ਸਿਲੈਕਸ਼ਨ ਦੇ ਰਿਜ਼ਲਟ ਤੋਂ ਦੇਖ ਸਕਦੇ ਹੋ ਕਿ ਬਿਲਕੁਲ ਇੱਕ طرفਾਸੀ ਇਲੈਕਸ਼ਨ ਹੋਣ ਨਹੀਂ ਦਿੱਤਾ ਤੁਹਾਡੇ ਕਲੀਡਰ ਦਾ ਵਿਕਟਰੀ ਨਿਸ਼ਾਨ ਵੀ ਆਇਆ ਹੈ ਮੈਨੂੰ ਨਹੀਂ ਪਤਾ ਜੇ ਆਇਆ ਤਾਂ ਉਹਦੀ ਛੋਟੀ ਸੋਚ ਦਾ ਨਤੀਜਾ ਹੋਏਗਾ ਪਰ ਪਰ ਇਹ ਸਿਲੈਕਸ਼ਨ ਦੇ ਵਿੱਚ ਅਸੀਂ ਫ੍ਰੀ ਰਨ ਨਹੀਂ ਦਿੱਤਾ ਸਰਕਾਰ ਨੂੰ ਹਾਂ ਕਾਰਨ ਕੀ ਹੈ ਫਿਰ ਤੁਸੀਂ ਪਰਚੋਲ ਕਰਿਓ ਤੁਹਾਨੂੰ ਪਤਾ ਲੱਗੇ ਲੋਕਾਂ ਦੇ ਫਤਵੇ ਨੂੰ ਅਸੀਂ ਕਿਹੜੇ ਮੱਥੇ ਸਾਈਕ ਉੱਪਰ ਬਹੁਤ ਬੜੀਆ ਇਲੈਕਸ਼ਨ ਲੜਿਆ ਸਾਰੀ ਪਾਰਟੀ ਨੇ ਅੱਛਾ ਇਲੈਕਸ਼ਨ ਲੜਿਆ ਮੇਰੇ ਲੀਡਰ ਸਹਿਬਾਨਾ ਨੇ ਮੇਰੇ ਵਰਕਰਾਂ ਨੇ ਔਰ ਲੋਕਾਂ ਨੇ ਵੀ ਬਹੁਤ ਸਾਥ ਔਰ ਪਿਆਰ ਦਿੱਤਾ ਕਿਸੇ ਪਾਸਿਓ ਕੋਈ ਕਮੀ ਇਸ ਇਲੈਕਸ਼ਨ ਦੀ ਹਾਰ ਦੀ ਸਾਰੀ ਜ਼ਿੰਮੇਵਾਰੀ ਸਿਰਫ ਤੇ ਸਿਰਫ ਮੇਰੀ ਹੈ ਕਿਤੇ ਕਮੀ ਹੋਊਗੀ ਅਸੀਂ ਅਗੋਂ ਆਉਣ ਵਾਲੇ ਟਾਈਮ 'ਚ ਦੂਰ ਕਰਾਂਗੇ ਪਰ ਜਿੱਥੇ ਲੋਕਾਂ ਵੱਲੋਂ ਪਿਆਰ ਮਿਲਿਆ ਸਾਥ ਮਿਲਿਆ ਔਰ ਮੇਰੇ ਵਰਕਰਾਂ ਨੇ ਮਿਹਨਤ ਕੀਤੀ ਇਸ ਬਾਅਦ ਇਲੈਕਸ਼ਨ ਸਰਕਾਰ ਦੇ ਖਿਲਾਫ ਜਾ ਕੇ ਵੀ ਉਹ ਕਾਬਲੇ ਤਰੀਕ ਅੰਦਰ ਹੁਣ ਕਾਫੀ ਦੇਰ ਤੋਂ ਬੈਠੀ ਹੂੰ ਕਮੀਆਂ ਤੇ ਗੱਲ ਮਾਰ ਰਹੇ ਤੇ ਅਸੀਂ ਤੇ ਇਲੈਕਸ਼ਨ ਰਿਜ਼ਲਟ ਤੋਂ ਕਮੀਆਂ ਕਮੀਆਂ ਕੀ ਹੈ ਔਰ ਸਰਕਾਰ ਦੀ ਸਟਰੈਂਥ ਕੀ ਹੈ ਅਗਰ ਤੁਸੀਂ ਉਹਨੂੰ ਪਰਚੋਲ ਕਰੋਗੇ ਤੁਹਾਨੂੰ ਆਪੇ ਪਤਾ ਚੱਲ ਜੇ ਸਰ ਕੀ ਕੁਝ ਲੱਗਦਾ ਤੁਹਾਨੂੰ ਕਿ ਕਿੱਥੇ ਕਿੱਥੇ ਚੀਜ਼ਾਂ ਹੋਰ ਸੁਧਾਰੀਆਂ ਜਾ ਸਕਦੀਆਂ ਨੇ ਮੈਂ ਤੁਹਾਨੂੰ ਕਿਹਾ ਵੀ ਸਰਕਾਰ ਦੀ ਸਟਰੈਂਥ ਕਿੱਥੇ ਹੈ ਸਰਕਾਰ ਹਲਮਲ ਹੂੰ ਤੇ ਤਾਕਤ ਕਿੱਥੇ ਹੈ ਜਦੋਂ ਤੁਸੀਂ ਰਿਜ਼ਲਟ ਨੂੰ ਖੋਲ ਕੇ ਪੜੋਗੇ ਤੁਹਾਨੂੰ ਆਪ ਸਭ ਨੂੰ ਅਸਰ ਆ ਤੁਹਾਨੂੰ ਲੱਗਦਾ ਕਿ ਜੇਕਰ ਅਸੀਂ ਗੱਲ ਕਰੀਏ ਜਿਹੜੀ ਜਿੱਤ حاصل ਜਿੱਥੋਂ ਹੋਈ ਹੈ ਉੱਥੇ ਸਰਕਾਰ ਦੀ ਸਟਰੈਂਥ ਹੈ ਉਹ ਕੈਂਡੀਡੇਟ ਦੀ ਸਟਰੈਂਥ ਨਹੀਂ ਹੈ ਮੈਂ ਤੁਹਾਨੂੰ ਫੇਰ ਕਹਿ ਰਿਹਾ ਬਾਰ ਬਾਰ ਮੈਨੂੰ ਜ਼ਿਆਦਾ ਕਹਿਣਾ ਚੰਗਾ ਨਹੀਂ ਸਮਝਦਾ ਮੈਂ ਕਿਸੇ ਤੇ ਲਾਉਂਦਾ ਨਹੀਂ ਕਿਉਂਕਿ ਅਸੀਂ ਹਾਰੇ ਹਾਂ ਸਾਡੀ ਮੋਰਲ ਅਥਾਰਟੀ ਨਹੀਂ ਹੈ ਪਰ ਜਦੋਂ ਤੁਸੀਂ ਆਪ ਬੈਠ ਕੇ ਸਾਰੇ ਇਲੈਕਸ਼ਨ ਦਾ ਰਿਜ਼ਲਟ ਬੂਥ ਵਾਈਜ਼ ਦੇਖੋਗੇ ਤੁਹਾਨੂੰ ਆਪ ਸਮਝ ਆ ਜਾਏਗੀ ਕਿ ਸਰਕਾਰ ਕਿਹਦਾ ਜਿੱਤਿਆ। ਵਿਰੋਧੀ ਵੀ ਬਹੁਤ ਇੰਪੋਰਟੈਂਟ ਰੋਲ ਹੁੰਦੇ ਹਨ। ਵਿਰੋਧੀ ਤੇ ਨਾ ਕਿਤੇ ਇਦਾਂ ਤੇ ਪਾਰ ਨਹੀਂ ਆ ਕਾਂਗਰਸ ਦੇ ਵਿੱਚ ਕੋਈ ਗੁੰਬੰਦੀ ਨਹੀਂ ਸੀ ਸਾਰਿਆਂ ਨੇ ਸਾਥ ਦਿੱਤਾ ਜਿਨ੍ਹਾਂ ਜਿਨ੍ਹਾਂ ਦੇ ਸਕੇ ਜਿਨ੍ਹਾਂ ਦੀਆਂ ਡਿਊਟੀਆਂ ਲੱਗੀਆਂ ਹੋਈਆਂ ਸੀਗੇ ਦਿਨ ਰਾਤ ਉਹਨਾਂ ਨੇ ਕੰਮ ਕਰਿਆ ਕਿਸੇ ਤੇ ਕੋਈ ਕੋਈ ਮੈਂ ਦੋਸ਼ ਨਹੀਂ ਕਾਂਗਰਸ ਦੀ ਸੈਂਟਰ ਕੀ ਬਣੂਗਾ ਗਾਰਾ ਜੀ ਬਹੁਤ ਲੀਡਰਾਂ ਦੀ ਕਾਂਗਰਸ ਬਹੁਤ ਤਕੜੀ ਹੈ ਔਰ ਬਿਲਕੁਲ ਯੂनाइटेड ਹੈ ਆਉਣ ਵਾਲੇ ਟਾਈਮ ਲਈ ਤੁਸੀਂ ਇਹ ਇਲੈਕਸ਼ਨ ਦੇ ਰਿਜ਼ਲਟ ਤੋਂ ਦੇਖ ਸਕਦੇ ਹੋ ਕਿ ਬਿਲਕੁਲ ਇੱਕ ਤਰਫਾਸੀ ਇਲੈਕਸ਼ਨ ਹੋਣ ਨਹੀਂ ਦਿੱਤਾ ਤੁਹਾਡੇ ਇੱਕ ਲੀਡਰ ਦਾ ਵਿਕਤਰੀ ਨਿਸ਼ਾਨ ਵੀ ਆਇਆ ਹੈ ਮੈਨੂੰ ਨਹੀਂ ਪਤਾ ਜੇ ਆਇਆ ਤਾਂ ਉਹਦੀ ਛੋਟੀ ਸੋਚ ਦਾ ਨਤੀਜਾ ਹੋਏਗਾ ਪਰ ਪਰ ਇਹ ਇਲੈਕਸ਼ਨ ਦੇ ਵਿੱਚ ਅਸੀਂ ਫ੍ਰੀ ਰਨ ਨਹੀਂ ਦਿੱਤਾ ਸਰਕਾਰ ਨੂੰ ਹਾਂ ਕਾਰਨ ਕੀ ਹੈ ਫਿਰ ਤੁਸੀਂ ਪਰਚੋਲ ਕਰਿਓ ਤੁਹਾਨੂੰ ਪਤਾ ਲੱਗੇਗਾ